ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਐਤਵਾਰ ਦੀ ਰਾਤ ਨੂੰ ਤੁਸੀਂ ਆਪਣੇ ਘਰ ਦੀ ਛੱਤ ਤੇ ਇਹ ਇੱਕ ਚੀਜ਼ ਰੱਖ ਦਿੰਦੇ ਹੋ ਤਾਂ ਤੁਸੀਂ ਵੇਖ ਲੈਣਾ ਕਿ ਤੁਸੀਂ ਲੱਖਾਂ ਕਰੋੜਾਂ ਕਮਾਉਣ ਲੱਗ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਜੀ ਕਿ ਐਤਵਾਰ ਦੀ ਰਾਤ ਨੂੰ ਤੁਸੀਂ ਛੱਤ ਦੇ ਉੱਤੇ ਇਹ ਇੱਕ ਚੀਜ਼ ਰੱਖ ਦੇਣੀ ਹੈ, ਤਾਂ ਵੇਖ ਲੈਣਾ ਤੁਹਾਡੇ ਮਨ ਦੀ, ਤੁਹਾਡੇ ਦਿਲ ਦੀ ਹਰ ਇੱਕ ਤਮੰਨਾ ਪੂਰੀ ਹੋ ਜਾਵੇਗੀ। ਇਸ ਲਈ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਜਾਣਕਾਰੀ ਹਮੇਸ਼ਾ ਹੀ ਖਤਰਨਾਕ ਹੁੰਦੀ ਹੈ। ਸਾਧ ਸੰਗਤ ਜੀ, ਆਖਦੇ ਹਨ ਇੱਕ ਨਗਰ ਦੇ ਵਿੱਚ ਇੱਕ ਬਹੁਤ ਹੀ ਸੂਝਵਾਨ ਤੇ ਮਿਹਨਤੀ ਇਨਸਾਨ ਰਹਿੰਦਾ ਸੀ। ਉਹ ਇਨਸਾਨ ਪੰਡਿਤ ਸੀ ਜਾਤ ਦੇ ਵਜੋਂ। ਇਸਨੇ ਬਹੁਤ ਹੀ ਜ਼ਿਆਦਾ ਕਿਤਾਬਾਂ ਪੜ੍ਹੀਆਂ ਹੋਈਆਂ ਸਨ। ਇਹਦੇ ਕੋਲ ਗਿਆਨ ਵੀ ਬੜਾ ਜ਼ਿਆਦਾ ਸੀ। ਭਾਵੇਂ ਇਸ ਤਰ੍ਹਾਂ ਕਹਿ ਲਈਏ ਕਿ ਇਹ ਜਾਣਕਾਰੀ ਦਾ ਹੀ ਭੰਡਾਰ ਸੀ। ਨਗਰ ਵਾਲੇ ਇਹਦੇ ਕੋਲੋਂ ਕਈ ਕਿਸਮ ਦੇ ਕੰਮ ਲੈ ਕੇ ਆਉਂਦੇ ਸਨ, ਕਈ ਮਸਲਿਆਂ ਨੂੰ ਆਪਣੇ ਹੱਲ ਨੂੰ ਕਰਵਾ ਲੈਂਦੇ ਸਨ। ਇਹ ਆਪਣਾ ਜਿੰਨਾ ਵੀ ਇਹਦਾ ਦਿਮਾਗ ਹੁੰਦਾ ਸੀ, ਜਿੰਨੀ ਵੀ ਇਹਦੀ ਕੋਈ ਇੰਟੈਲੀਜੈਂਸੀ ਹੁੰਦੀ ਸੀ ਇਹਦੇ ਕੋਲ, ਉਹਦੇ ਰਾਹੀਂ ਇਹ ਆਪਣੇ ਸਾਰੇ ਹੀ ਨਗਰ ਦੇ ਲੋਕਾਂ ਦੀਆਂ ਮੁਸੀਬਤਾਂ ਦਾ ਹੱਲ ਕਰ ਦਿੰਦਾ ਸੀ। ਇਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤਾਲੀਮ ਹਾਸਿਲ ਕਰਕੇ ਇੱਕ ਸੂਝਵਾਨ ਤੇ ਸਿਆਣਾ ਇਨਸਾਨ ਬਣ ਚੁੱਕਿਆ ਸੀ। ਪਰ ਇੱਕ ਚੀਜ਼ ਜੋ ਇਸਨੇ ਕਦੇ ਵੀ ਨਹੀਂ ਸੀ ਸੋਚੀ, ਉਹ ਸੀ ਪੈਸਾ। ਇਸਨੇ ਪੈਸਾ ਕਮਾਈ ਕਰਨ ਬਾਰੇ ਕਦੇ ਨਾ ਸੋਚਿਆ। ਸਿਆਣਪ ਕਰਦਾ ਸੀ। ਗੁਰੂ ਕੇ ਬੰਦੇ ਦੇ ਕੋਲ ਹਰ ਇੱਕ ਚੀਜ਼ ਦਾ ਇੱਕ ਹਿੱਸਾ ਹੋਣਾ ਬੜਾ ਜ਼ਰੂਰੀ ਹੈ, ਇਹ ਉਹਦੀ ਸੋਚ ਸੀ। ਇੱਕ ਚੀਜ਼ ਸਾਡੇ ਕੋਲੋਂ ਇੱਥੇ ਆ ਜਾਵੇ, ਉਹਦੇ ਨਾਲ ਸਾਡੀ ਜ਼ਿੰਦਗੀ ਵਿੱਚ ਗੜਬੜ ਨਹੀਂ ਹੁੰਦੀ। ਜਿਹਦੇ ਕੋਲ ਅਥਾਹ ਪੈਸਾ ਆ ਜਾਵੇ ਪਰ ਸਬਰ ਨਾ ਹੋਵੇ, ਸੰਤੋਖ ਨਾ ਹੋਵੇ, ਉਹ ਵੀ ਆਪਣਾ ਆਪ ਇੱਕ ਵਾਰ ਗਵਾ ਲੈਂਦਾ ਹੈ। ਜਿਹਦੇ ਕੋਲ ਬੇਹੱਦ ਜਾਣਕਾਰੀ ਆ ਜਾਵੇ, ਬਹੁਤ ਜ਼ਿਆਦਾ ਅਕਲਮੰਦੀ ਆ ਜਾਵੇ ਪਰ ਪੈਸਾ ਨਾ ਹੋਵੇ, ਫਿਰ ਐਸੀ ਅਕਲਮੰਦੀ ਜਾਣਕਾਰੀ ਵੀ ਕਿਹੜੇ ਕੰਮ ਦੀ। ਇਹ ਪੰਡਿਤ ਹੁਣ ਬੇਹੱਦ ਸਿਆਣਾ ਸੀ, ਮਾਪਿਆਂ ਦੇ ਨਾਲ ਰਿਹਾ ਕਰਦਾ ਸੀ, ਪਰ ਇਹ ਕਮਾਈ ਵਾਲੇ ਪਾਸੇ ਕਦੇ ਵੀ ਧਿਆਨ ਨਹੀਂ ਸੀ ਕਰਦਾ। ਇਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਕਿਸ ਤਰੀਕੇ ਦੇ ਨਾਲ, ਕਿਸ ਕਿਸਮ ਦੀ ਮਦਦ ਕਰਕੇ ਕਿਸੇ ਨੂੰ ਚਾਰ ਗੱਲਾਂ ਪੜ੍ਹਾ ਕੇ ਸੁਣਾ ਕੇ ਉਹਨਾਂ ਦਾ ਹੱਲ ਕਰਕੇ ਪੈਸੇ ਕਿਹੜੇ ਮੂੰਹ ਦੇ ਨਾਲ ਮੰਗਾਂ। ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਵਾਲਾ ਇਹ ਵਿਅਕਤੀ ਸੀ।
ਇਸ ਦੇ ਪਰਿੰਦੇ ਪੰਛੀਆਂ ਦੇ ਨਾਲ ਪਰਮਾਤਮਾ ਜੀ ਦੀ ਬਣਾਈ ਹੋਈ ਖਲਕਤ ਦੇ ਨਾਲ ਵੀ ਬੜਾ ਜ਼ਿਆਦਾ ਪਿਆਰ ਕਰਦਾ ਸੀ। ਨਗਰ ਦੇ ਬਾਹਰ ਵਾਲੇ ਪਾਸੇ ਇੱਕ ਛੋਟੇ ਜਿਹੇ ਘਰ ਦੇ ਵਿੱਚ ਇਹ ਆਪਣੇ ਮਾਪਿਆਂ ਦੇ ਨਾਲ ਰਿਹਾ ਕਰਦਾ ਸੀ। ਇੱਕ ਚੀਜ਼ ਜਿਸ ਦੀ ਇਹ ਪਾਲਣਾ ਹਰ ਰੋਜ਼ ਕਰਿਆ ਕਰਦਾ ਸੀ, ਉਹ ਇਹ ਸੀ ਕਿ ਸਵੇਰੇ ਉੱਠ ਕੇ ਇਸਨੇ ਵਾਹਿਗੁਰੂ ਜੀ ਪਰਮਾਤਮਾ ਜੀ ਦੀ ਬੰਦਗੀ ਕਰਿਆ ਕਰਨੀ। ਪਰਮਾਤਮਾ ਦੇ ਨਾਮ ਨਾਲ ਇਹਨੇ ਫਿਰ ਉਸ ਤੋਂ ਬਾਅਦ ਦੁਨਿਆਵੀ ਕੰਮ ਕਰਿਆ ਕਰਨੇ। ਦੁਨਿਆਵੀ ਕੰਮਾਂ ਦੇ ਨਾਲ ਨਾਲ ਇਹਦੇ ਘਰ ਦੇ ਵਿੱਚ ਇੱਕ ਬੜਾ ਹੀ ਵੱਡਾ ਪਿੱਪਲ ਦਾ ਰੁੱਖ ਸੀ, ਜਿਸ ਦੇ ਉੱਤੇ ਬੜੇ ਹੀ ਪੰਛੀ ਬੈਠਿਆ ਕਰਦੇ ਸਨ। ਉਹਨਾਂ ਨੂੰ ਵੀ ਇਹ ਚੋਗਾ ਪਾਇਆ ਕਰਦਾ ਸੀ ਤੇ ਉਹ ਚੋਗਾ ਉਹ ਚੌਲਾਂ ਨੂੰ ਜ਼ਿਆਦਾ ਹੀ ਪਾਇਆ ਕਰਦਾ ਸੀ, ਕਿਉਂਕਿ ਇਹਨੂੰ ਨਗਰ ਦੇ ਵਿੱਚੋਂ ਕੁਝ ਬੱਚਿਆਂ ਨੂੰ ਜਦੋਂ ਇਹ ਬੱਚਿਆਂ ਨੂੰ ਪੜ੍ਹਾਉਣ ਲਈ ਜਾਇਆ ਕਰਦਾ ਸੀ ਤਾਂ ਮਤਲਬ ਕਿ ਪੜ੍ਹਾਉਣ ਲਈ ਜਦੋਂ ਲੋਕਾਂ ਦੇ ਘਰ ਜਾਂਦਾ ਤਾਂ ਉਹ ਲੋਕ ਪੜ੍ਹਾਉਣ ਦੇ ਬਦਲੇ ਕੁਝ ਮੁੱਠਾਂ ਚੌਲਾਂ ਦੀਆਂ ਦੇ ਦਿਆ ਕਰਦੇ ਸਨ, ਕੁਝ ਮੁੱਠਾਂ ਕਣਕ ਦੀਆਂ ਤੇ ਦਾਣਿਆਂ ਦੀਆਂ ਇਹਦੇ ਝੋਲੇ ਵਿੱਚ ਪਾ ਦਿਆ ਕਰਦੇ ਸਨ ਤੇ ਮੱਥੇ ਤੇ ਵੱਟ ਨਹੀਂ ਸੀ ਪਾਉਂਦਾ। ਉਹਨਾਂ ਚੌਲਾਂ ਤੇ ਕਣਕ ਦੇ ਦਾਣਿਆਂ ਦੇ ਵਿੱਚੋਂ ਕੁਝ ਕੁ ਚੋਗਾ ਉਹਨਾਂ ਪੰਛੀਆਂ ਪਰਿੰਦਿਆਂ ਨੂੰ ਪਾ ਦਿਆ ਕਰਦਾ ਸੀ। ਕਹਿੰਦੇ ਕਿ ਇਹ ਹਮੇਸ਼ਾ ਇਹੀ ਸੋਚਦਾ ਸੀ ਕਿ ਮੇਰੇ ਨਗਰ ਦੇ ਵਿੱਚ ਪੜ੍ਹੇ ਲਿਖੇ ਲੋਕ ਹੋਣੇ ਚਾਹੀਦੇ ਹਨ। ਸਮਾਂ ਬੀਤਦਾ ਗਿਆ, ਇਹਦੇ ਘਰ ਗਰੀਬੀ ਲਗਾਤਾਰ ਵੱਧਦੀ ਗਈ ਤੇ ਇਹਦੇ ਵਿੱਚ ਵੀ ਬਹੁਤ ਹੀ ਗਰੀਬੀ ਵਿੱਚ ਵਾਧਾ ਹੁੰਦਾ ਗਿਆ। ਦੂਜੇ ਪਾਸੇ ਇਹਦੀ ਗਰੀਬੀ ਦੇ ਵਿੱਚ ਇਸਦੇ ਘਰ ਵਾਲਿਆਂ ਨੇ, ਇਸਦੇ ਮਾਂ-ਬਾਪ ਨੇ, ਇਸਦੇ ਪਿਓ ਨੇ ਇਸ ਨੂੰ ਬੜਾ ਸਮਝਾਇਆ ਕਿ ਪੁੱਤਰ, ਗਿਆਨ ਦੇ ਲੜ ਲੱਗਣਾ ਬੜੀ ਚੰਗੀ ਗੱਲ ਹੈ, ਪਰਮਾਤਮਾ ਦੇ ਲੜ ਨਾਲ ਲੱਗਣਾ ਵੀ ਬੜੀ ਚੰਗੀ ਗੱਲ ਹੈ। ਪਰਿੰਦੇ ਪੰਛੀਆਂ ਦੇ ਨਾਲ ਪਿਆਰ ਕਰਨਾ, ਕਦਰ ਕਰਨਾ ਬਹੁਤ ਚੰਗੀ ਗੱਲ ਹੈ। ਕੁਦਰਤ ਦਾ ਖਿਆਲ ਰੱਖਣਾ ਵੀ ਵਧੀਆ ਗੱਲ ਹੈ, ਪਰ ਤੂੰ ਇੱਕ ਗੱਲ ਭੁੱਲ ਚੁੱਕਾ ਹੈ। ਅੱਜ ਦੇ ਜ਼ਮਾਨੇ ਦੇ ਵਿੱਚ ਜੇਕਰ ਘਰ ਚਲਾਉਣਾ ਹੈ ਤਾਂ ਸਾਨੂੰ ਪੈਸਾ ਵੀ ਸਾਡੇ ਲਈ ਬੜਾ ਜ਼ਰੂਰੀ ਹੈ। ਇਸਨੇ ਕਹਿਣਾ, ਜਿਵੇਂ ਤੁਹਾਡਾ ਹੁਕਮ ਹੋਵੇ, ਪਰ ਕਦੇ ਵੀ ਪੈਸੇ ਨੂੰ ਤਵੱਜੋ ਨਾ ਦੇਣੀ। ਇਹਦੀ ਗਰੀਬੀ ਜਦੋਂ ਬਹੁਤ ਜ਼ਿਆਦਾ ਵੱਧ ਗਈ ਤਾਂ ਪਰਿੰਦਿਆਂ ਨੇ, ਜੋ ਅਕਸਰ ਹੀ ਇਹਦੇ ਕੋਲ ਆਇਆ ਕਰਦੇ ਸਨ ਉਸ ਰੁੱਖ ਦੇ ਉੱਤੋਂ, ਕਿਉਂਕਿ ਸਿਰਫ ਦਾਣੇ ਹੀ ਨਹੀਂ ਸੀ ਪਾਉਂਦਾ, ਜਦੋਂ ਰੁੱਖ ਤੇ ਬੈਠੇ ਹੋਏ ਪਰਿੰਦੇ ਬੈਠੇ ਹੁੰਦੇ ਸਨ ਤਾਂ ਇਹ ਬਹੁਤ ਸਾਰਾ ਗਿਆਨ ਵਾਲੀਆਂ ਕਿਤਾਬਾਂ ਵੀ ਉਸੇ ਰੁੱਖ ਦੇ ਹੇਠਾਂ ਹੀ ਬੈਠ ਕੇ ਪੜ੍ਹਿਆ ਕਰਦਾ ਸੀ। ਉਹਨਾਂ ਨੇ ਵੇਖਿਆ ਕਰਨਾ ਕਿ ਕਿੰਨੀਆਂ ਵਧੀਆ ਕਹਾਣੀਆਂ ਤੇ ਕਿੰਨੀਆਂ ਵਧੀਆ ਚੀਜ਼ਾਂ ਇਹ ਪੜ੍ਹ ਰਿਹਾ ਹੈ ਤੇ ਉਹਨਾਂ ਨੇ ਗਿਆਨ ਦੇ ਵਿੱਚ ਵਾਧਾ ਕਰ ਲੈਣਾ। ਪੰਛੀਆਂ ਪਰਿੰਦਿਆਂ ਦੇ ਵਿੱਚ ਵੀ ਇਸ ਕਰਕੇ ਉਸ ਪਿੱਪਲ ਦੇ ਰੁੱਖ ਦੇ ਉੱਤੇ ਹੇਠਾਂ ਬਹੁਤ ਜ਼ਿਆਦਾ ਪਰਿੰਦਿਆਂ ਦਾ ਜਮ੍ਹਾਂ ਹੋਣਾ ਸ਼ੁਰੂ ਹੋ ਗਿਆ। ਇੱਕ ਦਿਨ ਜਦੋਂ ਇਸ ਦੀ ਗਰੀਬੀ ਦੀ ਹਾਲਾਤ ਲਗਾਤਾਰ ਵੱਧਦੇ ਜਾ ਰਹੇ ਸਨ ਤੇ ਉਹਨੇ ਵੇਖਿਆ ਕਿ ਲੋਕ ਹੁਣ ਇਸ ਤੋਂ ਕਿਨਾਰਾ ਕਰਨ ਲੱਗ ਪਏ ਹਨ। ਲੋਕ ਤਾਂ ਇਸ ਦਾ ਸਿਰਫ ਇਸਤੇਮਾਲ ਕਰਦੇ ਪਏ ਹਨ, ਇਹਦੀ ਵਰਤੋਂ ਕਰਦੇ ਹਨ। ਉਹਨਾਂ ਨੇ ਇਸ ਤੋਂ ਗਿਆਨ ਵੀ ਲਿਆ ਤੇ ਇਸ ਤੋਂ ਕਈ ਸਾਰੇ ਕੰਮ ਵੀ ਕਢਵਾ ਲਏ ਹਨ। ਬਦਲੇ ਦੇ ਵਿੱਚ ਇਹਨੂੰ ਤਾਂ ਕੁਝ ਵੀ ਨਹੀਂ ਮਿਲਦਾ। ਲਗਾਤਾਰ ਲੋਕ ਇਸ ਦਾ ਫਾਇਦਾ ਹੀ ਚੁੱਕੀ ਜਾ ਰਹੇ ਹਨ। ਕੁਝ ਪਰਿੰਦਿਆਂ ਨੇ ਇੱਕ ਦਿਨ ਇਹਦੇ ਨਾਲ ਗੱਲਬਾਤ ਕਰਨੀ ਚਾਹੀ। ਅਸੀਂ ਤੇਰੇ ਨਾਲ ਗੱਲ ਕੀਤੀ, ਅਸੀਂ ਤੈਨੂੰ ਕਈ ਸਾਲਾਂ ਤੋਂ ਵੇਖ ਰਹੇ ਹਾਂ। ਤੇਰੇ ਬੁੱਢੇ ਮਾਂ-ਬਾਪ ਤੈਨੂੰ ਹਰ ਵਾਰ ਕੁਝ ਨਾ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਇਸ ਦੇ ਬਾਵਜੂਦ ਤੂੰ ਲਗਾਤਾਰ ਗਰੀਬ ਹੁੰਦਾ ਜਾ ਰਿਹਾ ਹੈ। ਤੈਨੂੰ ਚਾਹੀਦਾ ਹੈ ਕਿ ਅਜੇ ਵੀ ਵੇਲਾ ਹੈ, ਸੰਭਲ ਜਾ। ਅਜੇ ਕਿਹੜੀ ਉਮਰ ਹੈ ਤੇਰੀ, ਅੱਗੇ ਤੇਰਾ ਵਿਆਹ ਵੀ ਹੋਣਾ ਹੈ, ਘਰ ਵਾਲੀ ਆਵੇਗੀ, ਬੱਚੇ ਹੋਣਗੇ, ਕਿਸ ਤਰੀਕੇ ਦੇ ਨਾਲ ਗੁਜ਼ਾਰਾ ਕਰੇਂਗਾ? ਇਹ ਲੋਕ ਚੰਦਰੇ ਹਨ, ਤੇਰਾ ਫਾਇਦਾ ਚੁੱਕ ਰਹੇ ਹਨ। ਇੱਕ ਕੰਮ ਕਰ, ਇਸ ਨਗਰ ਦੇ ਰਾਜੇ ਦੇ ਕੋਲ ਜਾ, ਰਾਜੇ ਤੋਂ ਜਾ ਕੇ ਮਦਦ ਮੰਗ। ਪਰ ਹੁਣ ਬਹੁਤ ਜ਼ਿਆਦਾ ਆਪਣੇ ਆਪ ਤੇ ਸਵਾਲ ਖੜ੍ਹੇ ਕਰਨ ਲੱਗ ਪਿਆ ਸੀ। ਜਦੋਂ ਬੰਦੇ ਦੇ ਉੱਤੇ ਸਾਧ ਸੰਗਤ ਜੀ ਗਰੀਬੀ ਆਉਣੀ ਸ਼ੁਰੂ ਹੋ ਜਾਂਦੀ ਹੈ ਨਾ, ਤਾਂ ਬੰਦਾ ਆਪਣੇ ਗਿਆਨ ਨੂੰ ਭੁੱਲ ਜਾਂਦਾ ਹੈ। ਬੰਦੇ ਦੀ ਸਿਆਣਪ ਦੇ ਉੱਤੇ ਫਿਰ ਸਵਾਲ ਖੜ੍ਹੇ ਹੋਣੇ ਸ਼ੁਰੂ ਹੋ ਜਾਂਦੇ ਹਨ। ਗਰੀਬ ਬੰਦੇ ਦੀ ਕਹੀ ਹੋਈ ਬਹੁਤ ਕੀਮਤੀ ਗੱਲ ਵੀ ਲੋਕੀ ਰੱਦੀ ਕਰ ਦਿੰਦੇ ਹਨ। ਇਸੇ ਕਰਕੇ ਹੁਣ ਲੋਕਾਂ ਦੇ ਵਿੱਚ ਜਾਣ ਤੋਂ ਗੁਰੇਜ਼ ਕਰਨ ਲੱਗਾ। ਇਸ ਨੂੰ ਹਮੇਸ਼ਾ ਹੀ ਇੱਦਾਂ ਲੱਗਿਆ ਕਰਨਾ ਕਿ ਮੇਰਾ ਗਿਆਨ ਕਿਹੜੇ ਕੰਮ ਦਾ ਹੈ। ਇੱਕ ਤਰੀਕੇ ਨਾਲ ਇਸ ਨੂੰ ਇਸ ਤਰ੍ਹਾਂ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਜਿਵੇਂ ਮੇਰੇ ਦਿਮਾਗ ਦੇ ਵਿੱਚ ਫਰਕ ਪੈ ਰਿਹਾ ਹੋਵੇ, ਮੈਂ ਪਾਗਲ ਜਿਹਾ ਹੁੰਦਾ ਜਾ ਰਿਹਾ ਹੋਵਾਂ। ਪਰਿੰਦਿਆਂ ਨੇ ਲਗਾਤਾਰ ਇਸ ਦੀ ਚਿੰਤਾ ਕਰਨੀ। ਇਸ ਨੂੰ ਕਈ ਵਾਰ ਗੱਲ ਵੀ ਕਹੀ ਕਿ ਰਾਜੇ ਕੋਲ ਜਾ, ਰਾਜੇ ਕੋਲ ਜਾ, ਜਾ ਕੇ ਉਸਦੇ ਕੋਲੋਂ ਮਦਦ ਮੰਗ ਲੈ। ਪਰ ਇਹ ਖੁਦਗਰਜ਼ ਇਨਸਾਨ ਸੀ, ਗੈਰਤਮੰਦ ਇਨਸਾਨ ਸੀ, ਕਿਸੇ ਕੋਲ ਜਾ ਕੇ ਮਦਦ ਨਹੀਂ ਸੀ ਮੰਗਣਾ ਚਾਹੁੰਦਾ। ਆਖਿਰਕਾਰ ਇੱਕ ਦਿਨ ਪਰਿੰਦਿਆਂ ਨੇ ਇਸ ਨੂੰ ਜ਼ੋਰ ਦੇ ਕੇ ਕਿਹਾ ਕਿ ਜੇ ਇਹੀ ਤਰੀਕਾ ਰਿਹਾ ਤਾਂ ਤੇਰਾ ਦਿਮਾਗ ਸੱਚਮੁੱਚ ਵਿਗੜ ਜਾਵੇਗਾ, ਤੂੰ ਪਾਗਲ ਹੋ ਜਾਵੇਂਗਾ। ਇੱਥੇ ਉੱਥੇ ਤੁਰਿਆ ਫਿਰਨਾ ਇਸਨੇ। ਬਿਹਤਰ ਹੈ ਕਿ ਰਾਜੇ ਦੇ ਕੋਲ ਜਾ ਤੇ ਆਪਣਾ ਬਣਦਾ ਹੱਕ ਮੰਗ ਲੈ। ਰਾਜੇ ਨੂੰ ਕਹਿ ਕੇ ਤੂੰ ਉਸਦੇ ਕੋਲ ਕੋਈ ਵੀ ਕੰਮ ਕਰ ਲਵੇਂਗਾ, ਉਹਦੇ ਬਦਲੇ ਵਿੱਚ ਉਸ ਕੰਮ ਦੇ ਬਦਲੇ ਸੋਨੇ ਦੀਆਂ ਮੋਹਰਾਂ ਹਰ ਰੋਜ਼ ਤਨਖਾਹ ਵਜੋਂ ਮੰਗ ਲਿਆ ਕਰੀਂ। ਹੈਰਾਨ ਵੀ ਹੋਇਆ ਤੇ ਕਹਿੰਦਾ, ਇੰਨੀ ਜ਼ਿਆਦਾ ਤਨਖਾਹ ਉਹ ਮੈਨੂੰ ਕਿਉਂ ਦੇਊਗਾ? ਤੇ ਐਸੇ ਕਿਹੜੇ ਕੰਮ ਹਨ ਜਿਹੜੇ ਉਹ ਸਿਰਫ ਮੇਰੇ ਕੋਲੋਂ ਹੀ ਕਰਵਾਵੇਗਾ? ਰਾਜੇ ਦੇ ਦਰਬਾਰ ਵਿੱਚ ਤਾਂ ਬੜੇ-ਬੜੇ ਵਿਦਵਾਨ ਲੋਕ ਬੈਠੇ ਹਨ। ਸਾਰੇ ਪਰਿੰਦਿਆਂ ਨੇ ਕਿਹਾ, ਅਸੀਂ ਤੇ ਤੇਰੀ ਜਾਣਕਾਰੀ ਤੋਂ ਚੰਗੀ ਤਰ੍ਹਾਂ ਜਾਣੂ ਹਾਂ।
ਕੁਝ ਤੂੰ ਜਾਣ ਸਕਦਾ ਹੈ ਕਿ ਤੂੰ ਕਿੰਜ ਕਰ ਸਕਦਾ ਹੈ ਤੇ ਕੀ ਕਰ ਸਕਦਾ ਹੈ, ਸਾਨੂੰ ਚੰਗੀ ਤਰ੍ਹਾਂ ਪਤਾ ਹੈ। ਹੁਣ ਤਾਂ ਮੈਨੂੰ ਉਹ ਕਹਿੰਦਾ ਕਿ ਕੱਖ ਨਹੀਂ ਜਾਂ ਸਾਰਾ ਕੁਝ ਭੁੱਲ ਚੁੱਕਿਆ ਹੈ। ਇਸ ਗਰੀਬੀ ਦੇ ਵਿੱਚ ਇਸ ਗਰੀਬੀ ਦੇ ਵਿੱਚ ਮੈਂ ਸਾਰਾ ਕੁਝ ਖੋ ਚੁੱਕਿਆ ਹਾਂ। ਇਸ ਗਰੀਬੀ ਵਿੱਚ ਮੈਨੂੰ ਸਾਰਾ ਕੁਝ ਚੇਤੇ ਕੀਤਾ ਹੋਇਆ ਵੀ ਭੁੱਲ ਚੁੱਕਾ ਹੈ। ਉਹ ਮੇਰੀ ਸਾਰੀ ਹੀ ਸਿੱਖਿਆ ਜਿਹੜੀ ਦਿਮਾਗ ਵਿੱਚ ਸੀ ਮਿਟ ਚੁੱਕੀ ਹੈ। ਕਈ ਵਾਰੀ ਇਸ ਤਰ੍ਹਾਂ ਸੋਚਦੇ ਹੁੰਦੇ ਹਾਂ ਕਿ ਪੜ੍ਹ ਲਿਖ ਕੇ ਕੀਤਾ ਤੇ ਕੀ ਕੀਤਾ। ਪੜ੍ਹ ਲਿਖ ਕੇ ਕਹਿੰਦਾ ਕਿ ਮੇਰੇ ਤਾਂ ਪੱਲੇ ਕੁਝ ਨਹੀਂ ਪਿਆ, ਫਲਾਣਾ ਬੰਦਾ ਅਨਪੜ੍ਹ ਸੀ, ਉਹ ਤਾਂ ਬੜਾ ਕੁਝ ਹਾਸਿਲ ਕਰ ਗਿਆ। ਪਰ ਅਸਲ ਚਿੰਤਾ ਤਾਂ ਵਿਸ਼ਵਾਸ ਦੀ ਹੈ। ਅਸਲ ਚਿੰਤਾ ਦਾ ਵਿਸ਼ਾ ਵੀ ਇਹੀ ਹੈ ਕਿ ਸਾਧ ਸੰਗਤ ਜੀ, ਹਾਲਾਂਕਿ ਇਸ ਗੱਲ ਨੂੰ ਉਸਨੇ ਦਿਲ ਤੇ ਲਾ ਲਿਆ, ਦਿਮਾਗ ਤੇ ਵੀ ਲਾਇਆ, ਪਰ ਪਰਿੰਦਿਆਂ ਦੀ ਗੱਲ ਇਸ ਨੂੰ ਸੱਚ ਲੱਗਣ ਲੱਗੀ ਕਿ ਜੇ ਮੈਂ ਇਸੇ ਤਰੀਕੇ ਫਿਰਦਾ ਰਿਹਾ ਤਾਂ ਵਾਕਿਆ ਹੀ ਮੈਂ ਪਾਗਲ ਹੋ ਜਾਵਾਂਗਾ, ਅੱਧਾ ਤਾਂ ਹੋ ਹੀ ਚੁੱਕਿਆ ਹਾਂ। ਉਹ ਰਾਜ ਦਰਬਾਰ ਦੇ ਵਿੱਚ ਜਾ ਪਹੁੰਚਿਆ। ਰਾਜ ਦਰਬਾਰ ਵਿੱਚ ਜਾ ਕੇ ਰਾਜੇ ਨਾਲ ਮੁਲਾਕਾਤ ਕੀਤੀ ਤੇ ਸਮਾਂ ਮੰਗਿਆ। ਰਾਜੇ ਨੇ ਸਮਾਂ ਦਿੱਤਾ। ਰਾਜੇ ਨਾਲ ਗੱਲ ਖੋਲ੍ਹੀ, ਮੈਂ ਤੁਹਾਡੇ ਉਹ ਵੀ ਕੰਮ ਕਰ ਦਿਆਂਗਾ ਜਿਹੜੇ ਕੰਮ ਕੋਈ ਹੋਰ ਨਹੀਂ ਕਰ ਸਕਦਾ, ਪਰ ਮੇਰੀ ਇੱਕੋ ਸ਼ਰਤ ਹੈ, ਮੈਂ ਕੰਮ ਮੁਫਤ ਵਿੱਚ ਬੜੇ ਕਰ ਦਿੱਤੇ ਹਨ, ਲੋਕਾਂ ਦੀਆਂ ਵਗਾਰਾਂ ਵੀ ਬੜੀਆਂ ਕੱਢੀਆਂ ਹਨ। ਤੁਹਾਡੇ ਕੋਲੋਂ ਸਾਰਾ ਕੁਝ ਹੈ, ਤੁਹਾਡੇ ਕੰਮ ਦੇ ਬਦਲੇ ਮੈਨੂੰ ਪ੍ਰਤੀ ਦਿਨ ਸੋਨੇ ਦੀਆਂ ਮੋਹਰਾਂ ਚਾਹੀਦੀਆਂ ਹਨ, ਚਾਹੇ ਤੁਸੀਂ ਥੋੜ੍ਹੀਆਂ ਹੀ ਦੇ ਦਿਓ। ਰਾਜਾ ਹੈਰਾਨ ਹੋਇਆ, ਪਰ ਉਹਨੇ ਇਹ ਸ਼ਰਤ ਰੱਖਦਿਆਂ ਉਸਦੇ ਮੂੰਹ ਦੇ ਉੱਤੇ, ਉਸਦੇ ਚਿਹਰੇ ਦੇ ਉੱਤੇ ਇੱਕ ਅਜੀਬ ਕਿਸਮ ਦੀ ਊਰਜਾ ਵੇਖੀ, ਇੱਕ ਅਜੀਬ ਕਿਸਮ ਦਾ ਮਨੋਬਲ ਵੇਖਿਆ। ਰਾਜਾ ਹੈਰਾਨ ਹੋਇਆ। ਰਾਜੇ ਦੇ ਦਿਲ ਵਿੱਚ ਸੀ ਕਿ ਉਸ ਨੂੰ ਖੜ੍ਹੇ ਪੈਰ ਮਨ੍ਹਾ ਕਰ ਦੇਵੇ। ਰਾਜੇ ਨੇ ਉਹਦੇ ਨਾਲ ਹੋਰ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਰਾਜੇ ਨੂੰ ਸੀ ਕਿ ਗੱਲਾਂ ਗੱਲਾਂ ਦੇ ਵਿੱਚ ਕੋਈ ਨਾ ਕੋਈ ਗੱਲ ਮੈਨੂੰ ਪਤਾ ਲੱਗੇ ਕਿ ਇਹਦੇ ਕੋਲ ਕੀ ਹੈ। ਰਾਜੇ ਨੇ ਗੱਲ ਕਿੱਥੋਂ ਸ਼ੁਰੂ ਕਰਨੀ ਸ਼ੁਰੂ ਕੀਤੀ ਕਿ ਵੇਖੋ ਭਾਈ, ਮੈਨੂੰ ਪਤਾ ਲੱਗਦਾ ਹੈ ਕਿ ਤੁਹਾਡੀ ਪੇਸ਼ੇ ਤੋਂ ਪੂਜਾ ਤੇ ਕਿ ਤੁਸੀਂ ਪੰਡਿਤ ਹੋ, ਤੁਹਾਡੇ ਕੋਲ ਬਹੁਤ ਜ਼ਿਆਦਾ ਗਿਆਨ ਹੋਵੇਗਾ, ਪਰ ਮੈਂ ਮਾਫੀ ਚਾਹੁੰਦਾ ਹਾਂ ਕਿ ਮੈਂ ਰਾਜ ਦਾ ਰਾਜਾ ਹਾਂ, ਮੈਂ ਬਹੁਤ ਜ਼ਿਆਦਾ ਪੜ੍ਹੇ ਲੋਕਾਂ ਪੜ੍ਹੇ ਲਿਖੇ ਲੋਕਾਂ ਦੀ ਬਹੁਤ ਜ਼ਿਆਦਾ ਕਦਰ ਕਰਦਾ ਹਾਂ। ਮੈਂ ਮਾਫੀ ਚਾਹੁੰਦਾ ਹਾਂ ਕਿ ਇੰਨੇ ਜ਼ਿਆਦਾ ਤਨਖਾਹ ਮੈਂ ਤੁਹਾਨੂੰ ਨਹੀਂ ਦੇ ਸਕਦਾ। ਮੇਰੇ ਸਭ ਤੋਂ ਜ਼ਿਆਦਾ ਅਜ਼ੀਜ਼ ਜਿਹੜੇ ਮੰਤਰੀ ਹਨ, ਸਭ ਤੋਂ ਵੱਧ ਕੰਮ ਕਰਨ ਵਾਲਾ ਜਿਹੜਾ ਮੇਰਾ ਮੁੱਖ ਮੰਤਰੀ ਹੈ, ਮੈਂ ਉਸ ਨੂੰ ਵੀ ਇੰਨੀ ਤਨਖਾਹ ਨਹੀਂ ਦਿੰਦਾ ਜਿੰਨੀ ਤੁਸੀਂ ਮੰਗ ਰਹੇ ਹੋ। ਵਜ਼ੀਰੇ ਖਾਸ ਨੂੰ ਵੀ ਇੰਨੀ ਤਨਖਾਹ ਨਹੀਂ ਦਿੰਦਾ, ਤੁਹਾਨੂੰ ਇੰਨੀ ਤਨਖਾਹ ਮੈਂ ਕਿਉਂ ਦੇਵਾਂ? ਜੇ ਮੈਂ ਨਾ ਮਨਜ਼ੂਰ ਕਰਦਾ ਫਿਰ ਅਜੇ ਇਹ ਗੱਲਾਂ ਬਾਤਾਂ ਚੱਲਦੀਆਂ ਹੀ ਰਹਿਣੀਆਂ ਸੀ। ਵਜ਼ੀਰ ਖਾਨ ਨੇ ਮੁੱਖ ਮੰਤਰੀ ਉੱਥੇ ਆਣ ਪਹੁੰਚੇ ਤੇ ਦੋਹਾਂ ਨੇ ਰਾਜੇ ਨਾਲ ਸਲਾਹ ਮਸ਼ਵਰਾ ਕੀਤਾ ਤੇ ਕਿਹਾ, ਇਸ ਬੰਦੇ ਵਿੱਚ ਕੋਈ ਨਾ ਕੋਈ ਤਾਂ ਗੁਣ ਜ਼ਰੂਰ ਹੋਵੇਗਾ, ਬਿਨਾਂ ਗੁਣ ਵਾਲਾ ਬੰਦਾ ਏਦਾਂ ਨਹੀਂ ਕਹਿੰਦਾ।
ਤੇ ਰਾਜੇ ਦੇ ਮੱਥੇ ਨਹੀਂ ਲੱਗਦਾ ਜਿਹੜਾ ਬੰਦਾ ਸਿੱਧਾ ਸਾਦਾ ਹੋਵੇ। ਨਾਲੇ ਆਪਾਂ ਇਸ ਨੂੰ ਕੁਝ ਦਿਨ ਰੱਖ ਕੇ ਪਰਖ ਲੈਂਦੇ ਹਾਂ, ਆਪਾਂ ਨੂੰ ਕਿਹੜਾ ਕੋਈ ਫਰਕ ਪੈਣਾ। ਆਪਾਂ ਇਸ ਨੂੰ ਦੋ ਮਹੀਨੇ ਰੱਖ ਲੈਂਦੇ ਹਾਂ, ਕਦੇ ਕੋਈ ਜ਼ਰੂਰੀ ਕੰਮ ਹੋਇਆ ਕਰੇਗਾ ਤੇ ਕਰਵਾ ਲਿਆ ਕਰਾਂਗੇ। ਮਹਿਲ ਦੇ ਬਾਹਰ ਵਾਲੇ ਪਾਸੇ ਇੱਕ ਕਮਰਾ ਜਿਹਾ ਬਣਿਆ ਹੋਇਆ ਸੀ। ਉਸ ਕਮਰੇ ਦੇ ਵਿੱਚ ਉਸ ਨੂੰ ਰੱਖ ਲਿਆ ਗਿਆ। ਉੱਥੇ ਬੈਠ ਕੇ ਮੁੜ ਜਾਵੇ ਤੇ ਜਿਸ ਦੀ ਇੱਛਾ ਕੋਈ ਕੰਮ ਹੋਇਆ ਤੇ ਆਪਾਂ ਉਸ ਨੂੰ ਦੇ ਦਿਆ ਕਰਾਂਗੇ, ਇਹ ਆਪੇ ਹੀ ਉਸ ਕੰਮ ਨੂੰ ਕਰ ਲਿਆ ਕਰੇਗਾ। ਰਾਜੇ ਨੂੰ ਆਪਣੇ ਵਜ਼ੀਰੇ ਖਾਸ, ਆਪਣੇ ਮੁੱਖ ਮੰਤਰੀ ਦੀ ਇਹ ਦਿੱਤੀ ਹੋਈ ਸਲਾਹ ਵਧੀਆ ਲੱਗੀ। ਉਸਨੇ ਕਿਹਾ, ਠੀਕ ਹੈ, ਤੁਹਾਨੂੰ ਅੱਜ ਅਸੀਂ ਰੱਖ ਲੈਂਦੇ ਹਾਂ। ਸਵੇਰੇ ਤੂੰ ਹਰ ਰੋਜ਼ ਸੂਰਜ ਚੜ੍ਹਨ ਤੋਂ ਬਾਅਦ ਸੱਤ ਅੱਠ ਵਜੇ ਜਦੋਂ ਵੀ ਤੇਰਾ ਮਨ ਹੋਵੇ ਉਦੋਂ ਹੀ ਆ ਜਾਇਆ ਕਰੀਂ, ਤੇ ਸੂਰਜ ਜਦੋਂ ਅਸਤ ਹੋ ਜਾਂਦਾ ਹੈ, ਭਾਵ ਕਿ ਛਿਪ ਜਾਂਦਾ ਹੈ, ਉਦੋਂ ਤੂੰ ਖਾਣ ਪੀਣ ਦੇ ਲਈ ਵੀ ਇੱਥੇ ਆ ਸਕਦਾ ਹੈ, ਫਿਕਰ ਕਰਨ ਦੀ ਜ਼ਰੂਰਤ ਨਹੀਂ, ਤੈਨੂੰ ਸਾਰੀਆਂ ਹੀ ਸੁੱਖ ਸੁਵਿਧਾਵਾਂ ਮਿਲ ਜਾਣਗੀਆਂ। ਤੇਰਾ ਦਿਮਾਗ ਕਿਹੜੀ ਕਰਵਟ ਲੈਂਦਾ ਹੈ ਵੇਖਦੇ ਹਾਂ। ਉਹ ਖੁਸ਼ੀ-ਖੁਸ਼ੀ ਘਰ ਵਾਪਸ ਆ ਗਿਆ ਤੇ ਅਗਲੇ ਦਿਨ ਤੋਂ ਉਹ ਜਿਹੜਾ ਤਰੀਕਾ ਸੀ ਉਹ ਦਿਨ ਜਾਰੀ ਰੱਖਿਆ। ਸਵੇਰੇ ਉੱਠਣਾ, ਪਰਮਾਤਮਾ ਨੂੰ ਯਾਦ ਕਰਨਾ, ਪਰਿੰਦਿਆਂ ਦੀ ਖਿਦਮਤ ਕਰਨੀ, ਫਿਰ ਰਾਜ ਦਰਬਾਰ ਦੇ ਵਿੱਚ ਆ ਪਹੁੰਚਣਾ। ਪਹਿਲੇ ਦਿਨ ਰਾਜੇ ਦੇ ਦਰਬਾਰ ਵਿੱਚ ਗਿਆ ਤੇ ਰਾਜਾ ਬਾਹਰ ਆਇਆ ਤਾਂ ਉਸ ਨੂੰ ਦੱਸ ਦਿੱਤਾ ਕਿ ਫਲਾਣੀ ਜਗ੍ਹਾ ਦੇ ਉੱਤੇ ਤੇਰੇ ਲਈ ਅਸੀਂ ਕਮਰਾ ਬਣਵਾਇਆ ਹੈ, ਉੱਥੇ ਬੈਠਣਾ ਹੈ। ਜਦੋਂ ਕੰਮ ਹੋਇਆ ਤੈਨੂੰ ਰਾਜਾ ਮਹਾਰਾਜਾ ਵਜ਼ੀਰੇ ਖਾਸ ਜੋ ਵੀ ਸੁਨੇਹਾ ਭੇਜਿਆ ਕਰੇਗਾ ਤੂੰ ਆ ਜਾਇਆ ਕਰੀਂ ਤੇ ਜਾਣਕਾਰੀ ਤੈਨੂੰ ਦੱਸ ਦਿੱਤੀ ਜਾਵੇਗੀ। ਉਸਨੇ ਉਸੇ ਹੀ ਦਿਨ ਸ਼ਾਮ ਤੋਂ ਪੈਸੇ ਲੈਣੇ ਸ਼ੁਰੂ ਕਰ ਦਿੱਤੇ, ਸੌ ਸੋਨੇ ਦੀਆਂ ਮੋਹਰਾਂ। ਤੇ ਦੋ ਚਾਰ ਦਿਨ ਜਦੋਂ ਸੋਨੇ ਦੀਆਂ ਮੋਹਰਾਂ ਘਰ ਲੈ ਕੇ ਗਿਆ ਤਾਂ ਘਰ ਵਾਲੇ ਖੁਸ਼ ਸਨ, ਹੈਰਾਨ ਵੀ ਸਨ। ਤੇ ਉਸਨੇ ਪਰਿੰਦਿਆਂ ਦੇ ਨਾਲ ਫਿਰ ਇੱਕ ਦਿਨ ਰਾਏ ਕੀਤੀ ਕਿ ਮੇਰਾ ਤਾਂ ਖਰਚਾ ਹੀ ਕੋਈ ਨਹੀਂ, ਮੇਰੇ ਕੋਲ ਸਭ ਕੁਝ ਠੀਕ ਚੱਲ ਰਿਹਾ ਹੈ, ਮੈਂ ਪਰਮਾਤਮਾ ਦੇ ਵੱਲੋਂ ਦਿੱਤੀ ਹੋਈ ਹਰ ਸ਼ੈ ਦੇ ਵਿੱਚ ਸੰਤੁਸ਼ਟ ਹਾਂ, ਮੇਰੇ ਘਰ ਵਿੱਚ ਵੀ ਕੋਈ ਦਿੱਕਤ ਤੇ ਮਜਬੂਰੀ ਨਹੀਂ ਰਹਿ ਗਈ, ਮੇਰੀ ਤਾਂ ਬਸ ਥੋੜ੍ਹੀ ਜਿਹੀ ਜ਼ਰੂਰਤ ਹੈ, ਬਾਕੀ ਤਾਂ ਪੈਸੇ ਤਾਂ ਬਚ ਜਾਂਦੇ ਹਨ। ਇੱਕ ਸਿਆਣੇ ਪਰਿੰਦੇ ਨੇ ਰਾਏ ਦਿੱਤੀ, ਤੇਰੇ ਪਿੰਡ ਦੀ ਹਾਲਤ ਜੋ ਹੈ ਉਹਦੇ ਵਿੱਚ ਸੁਧਾਰ ਕਰ ਸਕਦਾ ਹੈ ਤੂੰ। ਤੇਰੇ ਪਿੰਡ ਵਾਲੇ ਪਾਣੀ ਲੈਣ ਲਈ ਬੜੀ ਦੂਰ ਜਾਂਦੇ ਹਨ। ਉਸ ਨੂੰ ਗੱਲ ਸਹੀ ਲੱਗੀ। ਉਸਨੇ ਆਪਣੇ ਘਰ ਤੋਂ ਥੋੜ੍ਹੀ ਜਿਹੀ ਦੂਰ ਇੱਕ ਖੂਹ ਪਟਵਾ ਦਿੱਤਾ। ਪਿੰਡ ਵਾਲਿਆਂ ਦੇ ਲਈ ਪਾਣੀ ਦੀ ਸੇਵਾ ਜਿਹੜੀ ਸੀ ਉਹ ਹੱਲ ਹੋ ਗਈ। ਪਾਣੀ ਦੀ ਮੁਸ਼ਕਿਲ ਥੋੜ੍ਹੇ ਦਿਨ ਹੋਰ ਬੀਤੇ ਤਾਂ ਪੈਸੇ ਲਗਾਤਾਰ ਆ ਰਹੇ ਸਨ। ਪਿੰਡ ਵਾਲਿਆਂ ਨੇ ਉਸ ਨੂੰ ਪੁੱਛਿਆ ਕਿ ਉਹਨਾਂ ਪਰਿੰਦਿਆਂ ਤੋਂ ਹੁਣ ਮੈਂ ਨਵੀਂ ਚੀਜ਼ ਕੀ ਕਰਾਂ? ਉਹਨਾਂ ਸਲਾਹ ਦਿੱਤੀ ਕਿ ਪਿੰਡ ਵਾਲਿਆਂ ਦੇ ਬੱਚੇ ਦੂਰ ਦੁਰਾਡੇ ਸਕੂਲ ਪੜ੍ਹਨ ਲਈ ਜਾਂਦੇ ਹਨ, ਪਿੰਡ ਦੇ ਵਿੱਚ ਕੋਈ ਪਾਠਸ਼ਾਲਾ ਨਹੀਂ ਹੈ, ਪਿੰਡ 'ਚ ਪਾਠਸ਼ਾਲਾ ਦਾ ਪ੍ਰਬੰਧ ਕਰਵਾ ਦਿਓ। ਤੇ ਇਸ ਤਰੀਕੇ ਨਾਲ ਉਹਨੇ ਪਿੰਡ ਵਿੱਚ ਪਾਠਸ਼ਾਲਾ ਦਾ ਪ੍ਰਬੰਧ ਕਰਵਾ ਦਿੱਤਾ। ਉਸਦੇ ਆਪਣੇ ਘਰ ਦੇ ਹਾਲਾਤ ਵੀ ਸੁਧਰ ਗਏ, ਘਰ ਦੀਆਂ ਸੁੱਖ ਸੁਵਿਧਾਵਾਂ ਵੀ ਚੰਗੀਆਂ ਹੋ ਗਈਆਂ। ਜਦੋਂ ਰਾਜੇ ਨੂੰ ਉਹਦੇ ਨਾਲ ਕੰਮ ਪੈਣਾ, ਸ਼ਾਮ ਨੂੰ ਇਸਨੇ ਜਦੋਂ ਸੂਰਜ ਛਿਪ ਜਾਣਾ ਤੇ ਆਪਣੇ ਘਰ ਦਾ ਸਾਰਾ ਸਮਾਨ ਲਪੇਟਿਆ ਤੇ ਘਰ ਨੂੰ ਰੁਖਸਤ ਹੋ ਜਾਣਾ। ਉਸ ਸਮੇਂ ਗਵਾਂਢੀ ਰਾਜ ਦੇ ਰਾਜੇ ਦੇ ਵਿੱਚੋਂ ਇੱਕ ਖੱਤ ਆਣ ਪਹੁੰਚਿਆ ਰਾਜੇ ਦੇ ਕੋਲ। ਇਹਦੇ ਸਾਰੇ ਮੰਤਰੀ ਸੰਤਰੀ ਦਰਬਾਰ ਵਿੱਚ ਬੈਠੇ ਹੋਏ ਸਨ। ਖੱਤ ਪੜ੍ਹਿਆ ਗਿਆ ਤੇ ਉਸ ਖੱਤ ਵਿੱਚ ਰਾਜੇ ਨੇ ਲਿਖਿਆ ਸੀ, ਮੈਂ ਤੁਹਾਡੇ ਰਾਜ ਤੇ ਹਮਲਾ ਕਰ ਦੇਵਾਂਗਾ ਤੇ ਜਾਂ ਫਿਰ ਆਪਣੇ ਰਾਜ ਦਾ ਵੱਡਾ ਹਿੱਸਾ ਤੁਹਾਡੇ ਰਾਜ ਮਹਿਲ ਵਿੱਚ ਸ਼ਾਮਿਲ ਕਰ ਦਿਆਂਗਾ ਜੇ ਮੈਂ ਹਾਰ ਗਿਆ। ਇਸ ਪੱਤਰ ਨਾਲ ਕਹਿੰਦੇ ਕਿ ਮੈਂ ਇੱਕ ਪਹੇਲੀ ਹੀ ਭੇਜ ਰਿਹਾ ਹਾਂ, ਇਸ ਤੋਂ ਬਾਅਦ ਇੱਕ ਪਹੇਲੀ ਹੋਰ ਭੇਜਾਂਗਾ। ਦੋਵੇਂ ਹੀ ਪਹੇਲੀਆਂ ਦੇ ਸਹੀ ਉੱਤਰ ਜੇਕਰ ਤੁਸੀਂ ਦੇ ਦਿੱਤੇ ਤੇ ਮੇਰੇ ਵੱਲੋਂ ਅੱਧੇ ਤੋਂ ਵੱਧ ਰਾਜ ਭਾਗ ਤੁਹਾਡਾ ਹੋ ਜਾਵੇਗਾ। ਤਾਂ ਉੱਤਰ ਕਿਸੇ ਨੇ ਨਾ ਦਿੱਤਾ। ਫਿਰ ਹਮਲੇ ਲਈ ਤੁਸੀਂ ਤਿਆਰ ਹੋ ਜਿਓ ਜੇ ਤੁਹਾਡੇ ਕੋਲ ਕੋਈ ਵੀ ਜਵਾਬ ਨਾ ਹੋਇਆ। ਰਾਜਾ ਬੜਾ ਹੈਰਾਨ ਹੋਇਆ। ਅਮਨ ਸ਼ਾਂਤੀ ਚੱਲ ਰਹੀ ਹੈ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ, ਇਹ ਬੜੀ ਵੱਡੀ ਮੁਸੀਬਤ ਕਿੱਧਰੋਂ ਆਣ ਖੜੀ ਹੋਈ ਹੈ। ਰਾਜੇ ਨੇ ਤੁਰੰਤ ਕਿਹਾ, ਜਿਹੜੀ ਪਹੇਲੀ ਭੇਜੀ ਹੈ ਉਸ ਨੂੰ ਇੱਥੇ ਹਾਜ਼ਰ ਕੀਤਾ ਜਾਵੇ। ਇੱਕ ਪਾਲਕੀ ਸੀ, ਜਿਵੇਂ ਕਿ ਡੋਲੀ ਹੁੰਦੀ ਹੈ, ਉਹਦੇ ਵਿੱਚ ਤਿੰਨ ਮੂਰਤੀਆਂ ਨਿਕਲੀਆਂ। ਉਹਨਾਂ ਦੇ ਨਾਲ ਇੱਕ ਪੱਤਰ ਤੇ ਲਿਖਿਆ ਹੋਇਆ ਸੀ ਕਿ ਇਹ ਤਿੰਨ ਮੂਰਤੀਆਂ ਇਨ ਬਿਨ ਇੱਕੋ ਜਿਹੀਆਂ ਹਨ, ਪਰ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ, ਪਰ ਇਹਨਾਂ ਦੇ ਵਿੱਚ ਫਰਕ ਇੱਕ ਹੈ ਵੀ ਬੜਾ ਜ਼ਰੂਰੀ ਹੈ। ਉਹ ਫਰਕ ਜੇਕਰ ਤੁਸੀਂ ਮੈਨੂੰ ਲੱਭ ਦਿੰਦੇ ਹੋ, ਮੈਨੂੰ ਸੱਤ ਦਿਨਾਂ ਦੇ ਵਿੱਚ ਪੱਤਰ ਵਾਪਸ ਭੇਜ ਦਿੰਦੇ ਹੋ ਤੇ ਠੀਕ ਹੈ, ਨਹੀਂ ਤਾਂ ਤੁਸੀਂ ਹਮਲੇ ਲਈ ਤਿਆਰ ਹੋ ਜਾਓ। ਸਾਰੀ ਹੀ ਰਾਤ ਰਾਜੇ ਦੇ ਜਿੰਨੇ ਵੀ ਵਜ਼ੀਰ ਤੇ ਸੰਤਰੀ ਮੰਤਰੀ ਸਨ, ਵਿਦਵਾਨ ਸਨ, ਲੋਕ ਦੂਰ ਦੁਰਾਡੇ ਤੋਂ ਰਾਜੇ ਦੇ ਹਰ ਇੱਕ ਵਿਸ਼ਵਾਸ ਵਾਲੇ ਵਿਅਕਤੀ ਨੂੰ ਬੁਲਾਇਆ ਗਿਆ ਕਿ ਮੂਰਤੀਆਂ ਦੇ ਵਿੱਚੋਂ ਅੰਤਰ ਲੱਭੋ, ਕਿਉਂਕਿ ਉਹ ਤਾਂ ਇਨ ਬਿਨ ਬਣੀਆਂ ਹੋਣ ਸਨ। ਹੂਬਹੂ ਕੱਪੜੇ ਲੀੜੇ ਵੀ ਇੱਕੋ ਜਿਹੇ ਸਨ। ਬੜੇ ਹੀ ਕਿਸੇ ਸਿਆਣੇ ਚਿੱਤਰਕਾਰ ਮੂਰਤੀਕਾਰ ਨੇ ਉਹ ਮੂਰਤੀਆਂ ਘੜੀਆਂ ਸਨ। ਬਹੁਤ ਜ਼ਿਆਦਾ ਚਿੰਤਾ ਵੱਧ ਗਈ। ਰਾਜੇ ਨੂੰ ਇਹ ਸੀ ਕਿ ਦਸ ਵੀਹ ਘੰਟੇ ਸਨ ਉਹਦੇ ਕੋਲ, ਰਾਤ ਦੇ ਬਹੁਤ ਜ਼ਿਆਦਾ ਔਖੇ ਲੰਘੇ। ਰਾਜੇ ਨੇ ਕੁਝ ਘੰਟੇ ਆਰਾਮ ਕੀਤਾ ਤੇ ਸਵੇਰ ਵੇਲੇ ਦਰਬਾਰ ਲਾ ਲਿਆ। ਵਜ਼ੀਰੇ ਖਾਸ ਨੇ ਕਿਹਾ, ਸ਼ਾਇਦ ਹੁਣ ਮੌਕਾ ਆ ਗਿਆ ਹੈ। ਜਿਹੜੀਆਂ ਇਹ ਸੋਨੇ ਦੀਆਂ ਮੋਹਰਾਂ ਹਨ, ਹਰ ਰੋਜ਼ ਉਸ ਨੂੰ ਅਸੀਂ ਦਿੰਦੇ ਹਾਂ। ਇਸ ਪੰਡਿਤ ਨੂੰ, ਇਸ ਸ਼ਖਸ ਨੂੰ ਬੁਲਾ ਕੇ ਹੀ ਪੁੱਛ ਲਈਏ। ਰਾਜੇ ਨੇ ਕਿਹਾ, ਠੀਕ ਹੈ, ਪਰ ਮੈਨੂੰ ਉਮੀਦ ਕੋਈ ਨਹੀਂ ਕਿ ਇਸ ਨੂੰ ਪਤਾ ਹੋਵੇਗਾ। ਉਹਨਾਂ ਨੇ ਉਸ ਪੰਡਿਤ ਨੂੰ ਬੁਲਾ ਕੇ ਪੁੱਛਿਆ ਕਿ ਦੱਸ ਭਾਈ, ਇਹਨਾਂ ਦੇ ਵਿੱਚ ਫਰਕ ਲੱਭ ਦੇ, ਨਹੀਂ ਤਾਂ ਸਾਡੇ ਰਾਜ ਤੇ ਹਮਲਾ ਹੋ ਜਾਵੇਗਾ। ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਇਹਦਾ ਮਸਲੇ ਦਾ ਹੱਲ ਕਰ ਦੇਵਾਂਗਾ। ਮੇਰੀ ਸ਼ਰਤ ਹੈ ਕਿ ਤਿੰਨੇ ਮੂਰਤੀਆਂ ਡੋਲੀ ਸਮੇਤ ਮੇਰੇ ਕਮਰੇ ਦੇ ਵਿੱਚ ਰੱਖੀਆਂ ਜਾਣ।
ਰਾਜ ਦਰਬਾਰ ਦੇ ਬਾਹਰ ਵਾਲੇ ਪਾਸੇ ਰਖਵਾ ਦਿੱਤੀਆਂ ਜਾਣ। ਇਸ ਤਰੀਕੇ ਨਾਲ ਹੋਇਆ ਤੇ ਜਿਹੜੀਆਂ ਉਹ ਤਿੰਨ ਮੂਰਤੀਆਂ ਸਨ, ਉਸ ਦੇ ਕਮਰੇ ਵਿੱਚ ਰੱਖ ਦਿੱਤੀਆਂ ਗਈਆਂ। ਜਿਹੜਾ ਉਹ ਪੰਡਿਤ ਸੀ, ਉਹ ਘਰ ਚਲਾ ਗਿਆ। ਘਰ ਜਾ ਕੇ ਰੁੱਖ ਦੇ ਉੱਤੇ ਬੈਠੇ ਪਰਿੰਦਿਆਂ ਦੇ ਨਾਲ ਵਾਰਤਾਲਾਪ ਕਰਨ ਲੱਗਾ ਕਿ ਮੇਰੇ ਤੇ ਨਵੀਂ ਮੁਸੀਬਤ ਆਣ ਪਈ ਹੈ। ਇੱਕ ਬੜੇ ਸੂਝਵਾਨ ਮੋਰ ਨੇ ਉਸ ਰੁੱਖ ਤੋਂ ਠਾਂ ਉਤਰ ਕੇ ਉਸ ਨੂੰ ਰਾਏ ਦਿੱਤੀ, ਵੇਖ ਭਾਈ, ਏਦਾਂ ਨਹੀਂ ਹੋ ਸਕਦਾ ਕਿ ਇਨ ਬਿਨ ਹੋਣ। ਮੈਂ ਤੈਨੂੰ ਇੱਕ ਪੰਖ ਦਿੰਦਾ ਹਾਂ, ਇੱਕ ਬਹੁਤ ਹੀ ਲੰਬਾ ਪੰਖ। ਉਸਨੇ ਉਸ ਨੂੰ ਦੇ ਦਿੱਤਾ ਤੇ ਕਿਹਾ, ਹਰ ਇੱਕ ਜਿਹੜੀ ਮੂਰਤੀ ਹੈ ਉਸ ਦੇ ਵਿੱਚ ਛੇਦ ਜ਼ਰੂਰ ਹੋਣਗੇ, ਉਹਨਾਂ ਦੀ ਧਿਆਨ ਨਾਲ ਪਰਖ ਕਰਨੀ ਹੈ ਇਸ ਪੰਖ ਦੇ ਨਾਲ। ਇਹ ਪੰਖ ਤੈਨੂੰ ਮੈਂ ਪਰਖ ਕਰਨ ਲਈ ਦੇ ਰਿਹਾ ਹਾਂ, ਤੇਰਾ ਮਸਲਾ ਇਸ ਦੇ ਨਾਲ ਹੱਲ ਹੋ ਜਾਵੇਗਾ। ਪਰ ਮੂਰਤੀਆਂ ਦੇ ਹਰ ਇੱਕ ਛੇਦ ਨੂੰ, ਹਰ ਇੱਕ ਚੀਜ਼ ਨੂੰ ਇਸ ਪੰਖ ਦੇ ਨਾਲ ਟੋਹ ਟੋਹ ਕੇ ਤੂੰ ਪਰਖ ਕਰਨਾ ਹੈ। ਉਹ ਪੰਖ ਲੈ ਕੇ ਪੰਡਿਤ ਦੇ ਪਾਸੇ ਉਸ ਕਮਰੇ ਵਿੱਚ ਆ ਗਿਆ ਜਿਹੜਾ ਉਹਦਾ ਦਫ਼ਤਰ ਬਣ ਚੁੱਕਿਆ ਸੀ। ਉੱਥੇ ਆ ਕੇ ਇਕੱਲੀ ਇਕੱਲੀ ਮੂਰਤੀ ਉਸਨੇ ਹਰ ਇੱਕ ਛੇਦ ਦੇ ਵਿੱਚ ਉਸ ਪੰਖ ਦੇ ਰਾਹੀਂ ਪਰਖ ਕੀਤੀ। ਉਸ ਨੂੰ ਵਾਕਿਆ ਹੀ ਇੱਕ ਫਰਕ ਲੱਭ ਗਿਆ। ਤੁਰੰਤ ਹੀ ਉਸਨੇ ਦੂਤ ਦੇ ਰਾਹੀਂ ਸੁਨੇਹਾ ਭੇਜਿਆ ਕਿ ਸਾਰੀਆਂ ਮੂਰਤੀਆਂ ਸਮੇਤ ਉਸ ਦਰਬਾਰ ਵਿੱਚ ਆਣ ਪਹੁੰਚਿਆ। ਰਾਜ ਦਰਬਾਰ ਮੰਤਰੀ ਸੰਤਰੀ ਭਾਰੀ ਮਹਿਫਲ ਲੱਗੀ ਹੋਈ ਸੀ। ਰਾਜੇ ਨੇ ਕਿਹਾ, ਦੱਸੋ। ਰਾਜੇ ਦੇ ਸਾਹਮਣੇ ਸਭ ਤੋਂ ਪਹਿਲਾਂ ਮੂਰਤੀ ਦੇ ਇੱਕ ਕੰਨ ਵਿੱਚ ਪੰਖ ਫੇਰਿਆ, ਉਹ ਦੂਸਰੇ ਪਾਸਿਓਂ ਦੂਜੇ ਕੰਨ ਦੇ ਵਿੱਚੋਂ ਬਾਹਰ ਆ ਗਿਆ। ਪੰਡਿਤ ਜੀ ਫਿਰ ਕਹਿਣ ਲੱਗੇ, ਵੇਖੋ, ਇੱਕ ਸਧਾਰਨ, ਇੱਕ ਬੇਫਿਕਰ ਇਨਸਾਨ ਦੇ ਵਾਂਗੂ ਇਸ ਨੂੰ ਬਣਾਇਆ ਗਿਆ ਹੈ। ਇਸ ਦੇ ਇੱਕ ਕੰਨ ਚੋਂ ਪਾਈ ਤੇ ਦੂਜੇ ਕੰਨ ਦੇ ਵਿੱਚੋਂ ਪੰਖ ਬਾਹਰ ਨਿਕਲ ਆਇਆ ਹੈ। ਕਿਸੇ ਨੇ ਕਹੀ, ਕਿਸੇ ਦੀ ਬੋਲੀ, ਆਪਣੇ ਮਨ ਦੇ ਉੱਤੇ ਕੋਈ ਵੀ ਬੋਝ ਨਹੀਂ ਲਿਆ, ਕੋਈ ਭਾਰ ਨਹੀਂ ਲਿਆ। ਜਿੱਥੇ ਸੁਣੀ ਉੱਥੇ ਹੀ ਸੁਣ ਕੇ ਛੱਡ ਕੇ ਅੱਗੇ ਲੰਘ ਗਏ। ਪਰ ਇਹਦੇ ਨਾਲ ਇੱਕ ਖਾਮੀ ਵੀ ਹੈ ਕਿ ਇਹੋ ਜਿਹੇ ਇਨਸਾਨ ਨੂੰ ਕੋਈ ਜ਼ਿੰਮੇਵਾਰੀ ਵਾਲਾ ਕੰਮ ਸੌਂਪਿਆ ਜਾ ਸਕਦਾ ਹੈ ਕਿ ਨਹੀਂ। ਸਾਰੇ ਦਰਬਾਰ ਵਿੱਚ ਤਾੜੀਆਂ ਵੱਜੀਆਂ, ਪਰ ਅਜੇ ਇਹ ਨਹੀਂ ਸਮਝ ਆ ਰਿਹਾ ਸੀ ਕਿ ਦੂਜੀ ਦੇ ਬਾਰੇ ਇਸਨੇ ਜੋ ਕਹਿਣਾ ਸੀ ਕਿ ਰਾਜਨ, ਫਰਕ ਦੱਸੋ ਦੂਸਰੀ ਮੂਰਤੀ ਦੇ ਵਿੱਚ ਕਿ ਇਹਦੇ ਵਿੱਚ ਕੀ ਫਰਕ ਹੈ। ਤੁਰੰਤ ਪੰਡਿਤ ਨੇ ਉਹੀ ਮੋਰੀ, ਉਹੀ ਮੋਰ ਦਾ ਪੰਖ ਜਿਹੜਾ ਸੀ ਮੂਰਤੀ ਦੇ ਕੰਨ ਵਿੱਚ ਫੇਰਿਆ। ਉਸ ਦੇ ਕੰਨ ਰਾਹੀਂ ਹੁੰਦਾ ਹੋਇਆ ਉਸ ਦੇ ਮੂੰਹ ਰਾਹੀਂ ਪੰਖ ਬਾਹਰ ਆ ਗਿਆ। ਰਾਜੇ ਨੂੰ ਸਮਝ ਆ ਗਿਆ ਕਿ ਬਿਲਕੁਲ ਫਰਕ ਹੈ। ਇਹਦੇ ਬਾਰੇ ਉਹਨੇ ਦੱਸਣਾ ਸ਼ੁਰੂ ਕੀਤਾ। ਉਹ ਦੱਸਦਾ ਹੈ, ਜਿਹਦੇ ਕੰਨ ਤੋਂ ਸੁਣੀ ਉਹ ਮੂੰਹ ਰਾਹੀਂ ਬਾਹਰ ਕਹਿ ਦਿੱਤੀ। ਭਾਵ ਕਿ ਕਿਸੇ ਦੇ ਕੋਲੋਂ ਗੱਲ ਸੁਣ ਕੇ ਜਦੋਂ ਅਸੀਂ ਮਿੰਟੋ ਮਿੰਟ ਕਿਸੇ ਦੂਜੇ ਨੂੰ ਦੱਸ ਦਿੰਦੇ ਹਾਂ, ਉੱਥੇ ਸੁਣੀਆਂ ਉੱਥੇ ਕਹਿ ਕੇ ਆਪਣੇ ਮਨ ਵਿੱਚੋਂ ਕੋਈ ਵੀ ਬੋਝ ਨਹੀਂ ਲਿਆ, ਉਹ ਰੁਖਸਤ ਹੋ ਗਿਆ। ਪਰ ਇਹੋ ਜਿਹੇ ਇਨਸਾਨ ਉੱਤੇ ਕਦੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਕਿਸੇ ਦੇ ਕੰਨ ਕਿਸੇ ਦੇ ਰਾਜ ਦੇ ਮੁਹਤਾਜ ਨਹੀਂ ਹੁੰਦੇ। ਮਤਲਬ ਕਿ ਕਿਸੇ ਤੋਂ ਜਿਹੜੀ ਗੱਲ ਸੁਣ ਲਈ ਜਾਂਦੀ ਹੈ, ਉਹ ਆਪਣੇ ਕੋਲ ਹੀ ਰੱਖਣੀ ਚਾਹੀਦੀ ਹੈ, ਕਦੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ। ਤੀਜੀ ਮੂਰਤੀ ਦੇ ਬਾਰੇ ਉਸਨੇ ਜਦੋਂ ਪੰਖ ਫੇਰਿਆ ਤਾਂ ਉਸਦੇ ਕੰਨ ਵਿੱਚ ਉਹ ਇੱਕ ਪਾਸਿਓਂ ਨਹੀਂ ਨਿਕਲਿਆ। ਪੰਡਿਤ ਜੀ ਕਹਿਣ ਲੱਗੇ, ਇਹਨਾਂ ਪੰਖਾਂ ਦੇ ਢਿੱਡ ਨੂੰ ਚਲਾ ਜਾਂਦਾ ਹੈ। ਇਹਨੇ ਜੋ ਵੀ ਗੱਲਾਂ ਸੁਣੀਆਂ ਆਪਣੇ ਢਿੱਡ ਵਿੱਚ ਪਾ ਲਈਆਂ। ਇਹੋ ਜਿਹੇ ਇਨਸਾਨ ਹਰ ਇੱਕ ਦਾ ਰਾਜ ਦੱਬ ਕੇ ਰੱਖਦੇ ਹਨ। ਸਾਰੇ ਮਹਿਲ ਦੇ ਵਿੱਚ ਤਾੜੀਆਂ ਵੱਜਣੀਆਂ ਸ਼ੁਰੂ ਹੋ ਗਈਆਂ। ਕੁਝ ਦਿਨਾਂ ਮਗਰੋਂ ਗਵਾਂਢੀ ਰਾਜ ਦੇ ਰਾਜੇ ਦਾ ਪੱਤਰ ਆਉਂਦਾ ਹੈ ਕਿ ਮੈਂ ਬੜਾ ਜ਼ਿਆਦਾ ਖੁਸ਼ ਹੋਇਆ ਹਾਂ। ਮੇਰੀ ਦੂਸਰੀ ਪਹੇਲੀ ਕੋਈ ਨਹੀਂ, ਦੂਸਰੀ ਪਹੇਲੀ ਦੀ ਥਾਂ ਮੇਰੀ ਇੱਕ ਬੇਨਤੀ ਹੈ। ਮੇਰੀ ਧੀ ਜਵਾਨ ਹੈ, ਮੈਂ ਉਹਦਾ ਵਿਆਹ ਕਰਨਾ ਚਾਹੁੰਦਾ ਹਾਂ। ਜਿਸ ਇਨਸਾਨ ਨੇ ਇਸ ਪਹੇਲੀ ਦਾ ਜਵਾਬ ਦਿੱਤਾ ਹੈ, ਮੈਂ ਆਪਣੀ ਧੀ ਦਾ ਵਿਆਹ ਉਸ ਨਾਲ ਹੀ ਕਰਨਾ ਚਾਹੁੰਦਾ ਹਾਂ। ਮੈਨੂੰ ਉਮੀਦ ਹੈ ਤੁਹਾਡਾ ਹੀ ਕੋਈ ਉਹ ਮੰਤਰੀ ਹੋਵੇਗਾ ਜੋ ਵਿਦਵਾਨ ਹੈ। ਤੁਹਾਡੇ ਦਰਬਾਰ ਵਿੱਚ ਹੀ ਪੱਤਰ ਪੜ੍ਹਿਆ ਗਿਆ ਹੈ। ਜਦੋਂ ਇਸ ਦਰਬਾਰ ਵਿੱਚ ਆਇਆ, ਸਾਰਿਆਂ ਨੇ ਕਿਹਾ, ਇਸ ਮੈਲੇ ਕੁਚੈਲੇ ਕੱਪੜੇ ਵਾਲੇ ਨੂੰ ਕਿੱਦਾਂ ਏਡਾ ਵੱਡਾ ਰਿਸ਼ਤਾ ਹੋ ਗਿਆ ਹੈ। ਪਰ ਉਸ ਦੀ ਵਿਆਹ ਦੀ ਉਮਰ ਦੇ ਲਾਇਕ ਸੀ। ਉਹ ਤੀਹ ਸਾਲ ਦੀ ਉਮਰ ਦਾ ਸੀ। ਰਾਜੇ ਦੀ ਧੀ ਨਾਲ ਉਸ ਦਾ ਵਿਆਹ ਹੋ ਸਕਦਾ ਹੈ, ਇਹ ਕਿਵੇਂ ਬਣ ਸਕਦੀ ਸੀ ਗੱਲ, ਪਰ ਹੋ ਗਈ। ਸੋ ਸਾਧ ਸੰਗਤ ਜੀ, ਇਸ ਗੱਲ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਦਾ ਨਾਮ ਜਪਣਾ, ਗੁਰੂ ਘਰ ਨੂੰ ਮੰਨਣਾ, ਇਸ ਖਲਕਤ ਦੇ ਵਿੱਚ ਬਣਾਏ ਹੋਏ ਪਰਿੰਦੇ ਪੰਛੀਆਂ ਦੀ ਸੇਵਾ ਕਰਨੀ, ਕਿੰਨਾ ਵੱਡਾ ਸਾਨੂੰ ਇਸ ਤਰੀਕੇ ਨਾਲ ਫਲ ਮਿਲ ਸਕਦਾ ਹੈ। ਉਸ ਨੂੰ ਇੱਕ ਰਾਜੇ ਦਾ ਰਾਜ ਭਾਗ ਵੀ ਸਾਰਾ ਮਿਲ ਗਿਆ। ਤੇ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਐਤਵਾਰ ਦੇ ਦਿਨ ਜਾਂ ਰਾਤ ਨੂੰ ਪਰਿੰਦਿਆਂ ਦੇ ਲਈ ਘਰ ਦੀ ਛੱਤ ਦੇ ਉੱਤੇ ਦਾਣੇ, ਚੌਲ ਵਗੈਰਾ ਪਾਉਣੇ ਸ਼ੁਰੂ ਕਰ ਦਿੰਦੇ ਹੋ, ਰੋਟੀ ਦਾ ਦਾਨ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਵੇਖ ਲੈਣਾ ਤੁਹਾਡੇ ਤੇ ਵੀ ਪਰਮਾਤਮਾ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਕਿਉਂਕਿ ਇਹ ਜਾਦੂ ਟੂਣਾ ਤੇ ਨਾ ਹੀ ਕੋਈ ਤੰਤਰ ਮੰਤਰ ਹੈ, ਤੁਹਾਡੀ ਕਿਸਮਤ ਨੂੰ ਖੋਲ੍ਹਣ ਵਾਲਾ ਇੱਕ ਜੰਤਰ ਹੈ। ਕਿਉਂਕਿ ਕਹਿੰਦੇ ਹਨ ਕਿ ਬੇਜ਼ੁਬਾਨ ਦੀ ਅਸੀਸ ਜਿਹੜੀ ਹੁੰਦੀ ਹੈ, ਉਹ ਬੰਦੇ ਨੂੰ ਬੜੀ ਹੀ ਜਲਦੀ ਲੱਗਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।